ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਕੁਲਦੀਪ ਸਿੰਘ ਵੀਰੇ।
ਪਿੰਡ?
ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਠੀਕ ਹੈ। ਹਾਂਜੀ ਬਾਈ, ਪਹਿਲੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ 12 ਦਿਨਾਂ ਦੀ ਕੱਚੀ ਆ ਹਲੇ।
ਹਾਂਜੀ।
ਬਾਕੀ ਦੁੱਧ ਪਾ ਦੂ ਵੀਰੇ 23-24 ਲੀਟਰ ਇਹ।
ਠੀਕ ਹੈ ਜੀ।
ਹਾਂਜੀ, ਰੇਟ ਆਪਾਂ ਫੋਨ ਤੇ ਕਰ ਦਾਂਗੇ ਵੀਰੇ।
ਠੀਕ ਹੈ ਜੀ। 2 ਨੰਬਰ ਦਾ ਜੀ?
ਇਹ ਵੀ ਵੀਰੇ 10 ਤੋਂ 12 ਦਿਨਾਂ ਦੀ ਕੱਚੀ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ?
ਇਹਦਾ ਵੀ ਫੋਨ ਤੇ ਕਰ ਦਾਂਗੇ ਵੀਰੇ।
ਠੀਕ ਹੈ ਜੀ। ਤੀਜੇ ਨੰਬਰ ਦਾ ਜੀ?
ਇਹ ਤੀਜਾ ਸੂਆ ਸੂਣਾ ਵੀਰੇ, ਇਹ 20 ਦਿਨਾਂ ਦੀ ਕੱਚੀ ਆ।
ਠੀਕ ਹੈ ਜੀ।
ਇਹ ਹਫਤੇ ਦੀ ਕੱਚੀ ਆ ਵੀਰੇ।
ਠੀਕ ਹੈ ਜੀ। ਲੋ ਭਰਾ, ਹਫ਼ਤੇ ਦੀ ਕੱਚੀ ਹੈ ਇਹ, ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ ਬਣਾਈ ਬਾਈ ਦੀ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਬੱਸੀ ਦਾ ਦੱਸੋ ਜੀ।
ਇਹ ਦੋ ਆ ਹੈਗੀ ਆ 12 ਮਹੀਨਿਆਂ ਦੇ ਵੀਰੇ, ਉਹ 8 ਮਹੀਨਿਆਂ ਦਾ ਬੱਚਾ।
ਠੀਕ, ਇਹਦੇ ਦੱਸੋ ਜੀ।
ਇਹਦਾ 30,000 ਰੁਪਿਆ ਵੀਰੇ।
ਇਹਦਾ ਰੇਟ 30,000। ਲੋ ਭਰਾ, ਫੇਸ ਕੁਆਲਿਟੀ ਦੇ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਛੋਟੀ ਬੱਸੀ ਦਾ, ਜਰਸੀ ਦਾ?
ਛੋਟੀ ਬੱਚੀ ਦਾ ਵੀਰੇ 14,000 ਰੁਪਿਆ ਰੇਟ ਆ।
14,000 ਰੁਪਏ। ਲੋ ਭਰਾ, ਜੇ ਬਾਈ ਕਿਸੇ ਨੇ ਸਾਰੀਆਂ ਬੱਸੀਆਂ ਇਕੱਠੀਆਂ, ਗਾਵਾਂ ਬੱਸੀਆਂ ਲੈਣੀਆਂ ਹੋਣ ਤੇ?
ਆਪਾਂ ਵਧੀਆ ਮਾਨਤਾਨ ਕਰ ਦਾਂਗੇ ਵੀਰੇ।
ਮਾਨ ਤੁਹਾਨੂੰ ਵਧੀਆ ਕਰੂੰਗਾ ਬਾਈ। ਜਰਸੀ ਬੱਸੀ ਬਹੁਤ ਬਲੈਕ ਕਲਰ ਚ ਆ। ਮਿਲਦੇ ਆ ਭਰਾ ਕਿਸੇ।